ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਨਾ ਗੱਬਣ ਬੱਕਰੀਆਂ ਮੰਗ ਰਹੇ ਸੀ ਵੀ ਸਾਨੂੰ ਗੱਬਣ ਬੱਕਰੀਆਂ ਚਾਹੀਦੀਆਂ ਨੇ, ਤਾਂ ਬਾਈ ਜੀ ਚੌਦਾਂ ਗੱਬਣ ਬੱਕਰੀਆਂ ਤੇ ਇੱਕ ਬਰੀਡਰ। ਜੇ ਕੋਈ ਮੇਰਾ ਵੀਰ ਨਵਾਂ ਕੰਮ ਸ਼ੁਰੂ ਕਰ ਰਿਹਾ ਹੈਗਾ ਤਾਂ ਤੁਸੀਂ ਖਰੀਦ ਸਕਦੇ ਹੋ ਬਾਈ ਜੀ। ਅਸੀਂ ਖੜੇ ਹਾਂ ਜੀ ਪਟਿਆਲੇ ਦੇ ਵਿੱਚ, ਬਾਕੀ ਗੱਲਬਾਤ ਕਰਦੇ ਆ ਬਾਈ ਨਾਲ। ਆਜੋ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਵਧੀਆ ਜੀ।
ਠੀਕ ਆ ਜੀ, ਦੱਸੋ ਮਾੜਾ ਜਿਹਾ ਬੱਕਰੀਆਂ ਬਾਰੇ ਕਿਵੇਂ ਜੀ, ਇੱਕ ਵਾਰ ਦੇ ਵਿੱਚ ਥੋੜਾ ਜਿਹਾ।
ਚੌਗੀਆਂ ਨੇ ਬਾਈ, ਆਹ ਛਿੱਗੀ ਆ, ਬਾਕੀ ਚੌਗੀਆਂ ਨੇ।
ਇਹ ਸਿੱਗੀ ਹੈ ਜੀ।
ਇਹ ਦੂਜੇ ਸੂਏ ਸੂਗੀ, ਆਹ ਪਹਿਲੇ ਸੂਏ ਸੂਣਗੀਆਂ।
ਹਾਂਜੀ, ਠੀਕ ਹੈ ਜੀ।
ਸਾਰੀਆਂ ਸਾਰੀਆਂ ਬੀਟਲ ਨੇ।
ਲੈ ਵੀ ਸਾਰੀਆਂ ਬੱਕਰੀਆਂ ਬਾਈ ਜੀ ਨਵੀਆਂ ਨੇ, ਚੌਗੀਆਂ ਚੌਗੀਆਂ, ਠੀਕ ਹੈ ਜੀ। ਕੋਈ ਵੀ ਬੱਕਰੀ ਇਹਨਾਂ ਦੇ ਵਿੱਚ ਬੁੜੀ ਨਹੀਂ ਹੈਗੀ, ਠੀਕ ਹੈ ਜੀ।
ਨਾ ਨਾ, ਚ ਪਹਿਲੇ ਸੂਏ ਸੂਣੀਆਂ ਨੇ।
ਕਿਉਂ ਪਹਿਲੇ ਸੂਏ ਸੂਣੀ ਹੈ। ਲਓ ਜੀ, ਆਪਾਂ ਤੁਹਾਨੂੰ ਆਪਾਂ ਇਹਦੇ ਵਿੱਚੋਂ ਪੰਜ ਚਾਰ ਬੱਕਰੀਆਂ ਫੜ ਕੇ ਦਿਖਾਵਾਂਗੇ ਵੀ ਕਿੱਦਾਂ ਦੀਆਂ ਬੱਕਰੀਆਂ ਨੇ। ਨਹੀਂ ਇੱਥੋਂ ਕਰ ਲਈਏ ਸ਼ੁਰੂ ਜੀ।
ਹਾਂਜੀ,
ਲੈ ਵੀ ਇਹ ਹੈ ਕਿ ਦੂਜੇ ਸੂਏ ਕਰੀ ਬਾਈ ਜੀ, ਪਰਾਂ ਉਹ ਮਾੜੀ ਬੱਕਰੀ ਪਰਾਂ ਕਰ ਦੋ। ਲੈ ਵੀ ਆਹ ਬੱਕਰੀ ਦਿਖਾਉਣਾ ਤੁਹਾਨੂੰ। ਲੈ ਵੀ ਸਿੱਗੀ ਬੱਕਰੀ ਹੈਗੀ, ਦੇਖ ਸਕਦੇ ਹੋ ਕੁਆਲਿਟੀ ਤੁਹਾਡੇ ਸਾਹਮਣੇ ਹੈਗੀ।
ਬੀਟਲ ਹੈ ਜੀ ਪਿਓਰ।
ਬੀਟਲ ਹੈ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਇਹਨੂੰ ਗੱਭਣ ਹੋਈ ਨੂੰ ਜੀ?
ਇਹ ਹੈਗੀ ਆ ਦੋ ਢਾਈ ਮਹੀਨੇ ਦੀ ਗੱਭਣ ਹੈ, ਦੋ ਮਹੀਨੇ ਦੀ ਲਾ ਲਓ।
ਢਾਈ ਕੁ ਮਹੀਨੇ ਦੀ ਗੱਭਣ।
ਦੋ ਮਹੀਨੇ ਦੀ ਆ।
ਠੀਕ ਹੈ, ਗਾਰੰਟੀ ਹੈ ਜੀ, ਜਮਾ ਗਾਰੰਟੀ ਹੈ ਜੀ।
ਗਾਰੰਟੀ ਆ, ਬਿਲਕੁਲ ਬਿਲਕੁਲ ਇਹ ਗਾਰੰਟੀ।
ਲੈ ਵੀ ਗਾਰੰਟੀ ਦੀ ਗੱਭਣ ਆ ਬੱਕਰੀ।
ਉਹ ਦੇਖੋ, ਜਿਨ੍ਹਾਂ ਦੀ ਗਾਰੰਟੀ ਨਹੀਂ, ਉਹ ਆਪਾਂ ਨੇ ਬਾਹਰ ਕੱਢਤੀਆਂ।
ਠੀਕ ਹੈ ਜੀ, ਪਹਿਲੀ ਕੱਢਤੀਆਂ ਵਾਰੀ।
ਹਾਂ, ਉਹ ਪਰਾਂ।
ਲੈ ਵੀ ਇਹਦੀ ਫੁੱਲ ਗਾਰੰਟੀ ਹੈਗੀ ਗੱਭਣ ਦੀ।
ਹੂੰ
ਬਾਕੀ ਤੁਸੀਂ ਆਓ ਬਾਈ ਜੀ, ਦੇਖ ਕੇ ਲੈ ਕੇ ਜਾ ਸਕਦੇ ਹੋਗੇ।
ਹਾਂ ਵੀ।
ਇਹ ਹੈ ਜੀ ਕਿਵੇਂ, ਇਹਦੀ ਵੀ ਗਾਰੰਟੀ ਹੈ ਪੂਰੀ ਜੀ।
ਹਾਂ,
ਹਾਂ, ਇਹ ਗੱਭਣਾ, ਇਹ ਢਾਈ ਮਹੀਨੇ ਤੋਂ ਉੱਤੇ ਆ।
ਲੈ ਵੀ ਇਹਦੀ ਵੀ ਗਾਰੰਟੀ ਹੈ ਵੀ ਢਾਈ ਮਹੀਨੇ ਤੋਂ ਉੱਤੇ ਗੱਭਣ ਹੈਗੀ। ਬਾਕੀ ਨੱਕ ਦੀ ਕੁਆਲਿਟੀ ਬਾਈ ਦੇਖ ਸਕਦੇ ਹੋ ਨਾ, ਕੰਨ ਕੁੰਨ ਵਧੀਆ ਨੇ ਬਾਈ ਹਨਾ। ਜੇ ਹਾਈਟ ਦੀ ਗੱਲਬਾਤ ਕਰੀਏ ਬਾਈ, ਸਾਢੇ ਸੱਤੀ ਸੈਂਤੀ ਇੰਚ ਦੀ ਹਾਈਟ ਹੈਗੀ ਹੈਗੀ।
ਇੱਥੇ ਹੋ ਜਾ ਸਾਲੀ, ਉੱਥੇ ਹੀ ਖੜ ਜਾਂਦੀ ਹੈ ਜਾ ਕੇ।
ਲੈ ਵੀ ਹੋਰ ਲਿਆਇਓ। ਲੈ ਵੀ ਲੈ ਵੀ ਘਾਹ ਆ ਗਈ ਬੱਕਰੀ, ਇਹਨੂੰ ਉਧਰ ਕਰ ਦਿਆ ਕਰੋ ਪਰਾਂ ਮਾੜੀ ਹੈ ਨਾ। ਲੈ ਵੀ ਮਿੱਤਰੋ, ਆ ਵੀ ਦੱਸੋ ਜੀ, ਦੱਸੋ ਇਹਦੇ ਬਾਰੇ ਅੰਕਲ ਜੀ।
ਇਹ ਵੀ ਓਕਣਾ ਹੀ ਆ, ਬਸ ਚੌਗੀ ਆ।
ਚੌਗੀ ਹੈ ਵੀ।
ਹੂੰ ਇਹ ਵੀ ਦੋ ਢਾਈ ਮਹੀਨੇ ਦੀ, ਸਭ ਢਾਈ ਢਾਈ ਤਿੰਨ ਤਿੰਨ ਮਹੀਨੇ ਦੀਆਂ, ਦੋ ਮਹੀਨੇ ਐਂ ਗੱਭਣ ਨੇ।
ਲੈ ਵੀ ਇਹ ਵੀ ਚੌਗੀ ਹੈਗੀ ਤੁਹਾਨੂੰ। ਹਾਂ ਠੀਕ ਹੈ ਜੀ। ਲੈ ਵੀ ਨੱਕ ਨਕੌੜਾ ਦਿਖਾ ਦੇ ਬੱਬੂ ਸਮਾਰ ਕੇ ਇੱਕ ਵਾਰ ਹਨਾ, ਤੁਹਾਨੂੰ ਇੱਕ ਵਾਰੀ ਝਾਤੀ ਮਰਾ ਦਿੰਦੇ ਆ। ਲਿਆਈ ਚੱਲੋ ਜੀ, ਸਾਰੇ ਉੱਪਰ ਝਾਤੀ ਮਰਾ ਦਈਏ ਬਾਈ ਤੁਹਾਨੂੰ। ਇਹ ਵੀ ਦਿਖਾ ਦੇ ਬੱਬੂ ਸਮਾਰ ਕੇ। ਹੋਰ ਲਿਆਓ ਜੀ ਮਗਰ ਦੀ ਮਗਰ।
ਲਓ, ਇਹ ਵੀ ਦੱਸੋ।
ਲੈ ਵੀ ਘਾਹ ਆ ਗਈ ਬੱਲੀ ਜੀ। ਲੈ ਵੀ ਲਿਆ। ਲੈ ਵੀ ਮਿੱਤਰੋ ਦੇਖ ਸਕਦੇ ਹੋਗੇ, ਇਹ ਵੀ ਗੱਭਣ ਬੱਕਰੀ ਹੈਗੀ ਢਾਈ ਤਿੰਨ ਮਹੀਨੇ ਦੀ। ਲਿਆਓ ਜੀ ਹੋਰ। ਖੜੇ ਹਾਂ ਜੀ ਆਪਾਂ ਇਸ ਸਮੇਂ ਪਟਿਆਲੇ ਦੇ ਵਿੱਚ। ਪਟਿਆਲੇ ਦੇ ਵਿੱਚ ਹੀ ਖੜੇ ਹਾਂ ਜਾਂ ਫਿਰ ਕਿਤੇ ਹੋਰ ਜੀ?
ਪਟਿਆਲੇ ਦੇ? ਨਾ ਨਾ, ਪਟਿਆਲੇ ਦੇ।
ਪਟਿਆਲਾ ਜੀ।
ਆਹ ਦੇਖੋ, ਇਹਦੀਆਂ ਅੱਖਾਂ ਦੇਖ ਲਓ, ਸਾਰਿਆਂ ਦੀਆਂ ਚਿੱਟੀਆਂ ਅੱਖਾਂ ਨੇ, ਲੰਬੇ ਕੰਨ ਨੇ ਤੇ ਮੁਲਾਇਮ ਪਿੰਡਾ ਇਹਨਾਂ ਦਾ,
ਚਿੱਟੀਆਂ ਅੱਖਾਂ ਨੇ। ਹਾਂਜੀ, ਮੁਲਾਇਮ ਪਿੰਡ ਹੈ ਜੀ। ਲੈ ਵੀ ਲੈ ਵੀ ਬੱਬੂ ਦਿਖਾ ਸਮਾਰ ਕੇ, ਨੱਕ ਨਕੌੜਾ ਵੀ ਦੇਖ ਸਕਦੇ ਹੋ ਨਾ, ਚੰਗੀ ਬੱਕਰੀ ਹੈਗੀ। ਥਣਾਂ 'ਚ ਤਾਂ ਨਹੀਂ ਕੋਈ ਪ੍ਰੋਬਲਮ ਕਿਸੇ ਦੇ ਜੀ?
ਕਿਸੇ ਦੇ ਕੋਈ ਨਹੀਂ ਹੈਗੀ।
ਕਿਸੇ ਤੇ ਕੋਈ ਪ੍ਰੋਬਲਮ ਨਹੀਂ ਜੀ। ਠੀਕ ਹੈ। ਲੈ ਵੀ ਜਿਹੜਾ ਵੀ ਕੁਛ ਹੋਊਗਾ ਆਪਾਂ ਤੁਹਾਨੂੰ ਪਹਿਲਾਂ ਦੱਸ ਦਾਂਗੇ ਵੀ ਇਹ ਚੀਜ਼ ਹੈਗੀ।
ਹਾਂ,
ਲੈ ਇਹ ਵੀ ਹੈਗੀ ਹੈਗੀ ਚੌਗੀ ਸਿੱਗੀ ਹੋਊ ਨਾ ਮਤਲਬ ਤੇ।
ਚੌਗੀ
ਲੈ ਵੀ ਚੌਗੀ ਆ ਜਮਾਂ ਬਾਈ ਜੀ, ਚੌਗੀ ਬੱਕਰੀ ਆ ਵੀ ਚਿੱਟੀਆਂ ਅੱਖਾਂ ਦੇ ਵਿੱਚ ਹੈ। ਚਿੱਟੀ ਇੱਕ ਲਾਲ ਹੈ ਜੀ?
ਚਿੱਟੀਆਂ।
ਉਹ ਲਾਲ ਅੱਖਾਂ ਦੇ ਵਿੱਚ ਹੈ।
ਲਾਲ ਨੇ।
ਲੈ ਵੀ ਲਾਲ ਅੱਖਾਂ ਦੇ ਵਿੱਚ ਹੈਗੇ ਨਾ। ਲਿਆਓ ਜੀ ਹੋਰ।
ਲੈ ਵੀ ਮਿੱਤਰੋ, ਆਹ ਦੇਖ ਸਕਦੇ ਹੋਗੇ। ਇਹ ਵੀ ਦੋ ਕੁ ਮਹੀਨੇ ਦੀ ਗੱਭਣ, ਗਾਰੰਟੀ ਦੀ ਗੱਭਣ ਆ ਵੀ ਪੂਰੀ ਜੇ।
ਹਾਂ ਜੀ ਹਾਂ।
ਲੈ ਵੀ ਇਹਦੀ ਵੀ ਗਾਰੰਟੀ ਆ ਵੀ ਦੇ ਥਣ ਥੁਣ ਓਕੇ ਨੇ ਵਧੀਆ ਪੂਰੇ, ਚੈੱਕ ਕਰ ਸਕਦੇ ਹੋਗੇ। ਲੈ ਵੀ ਘਾਹ ਆ ਗਈ ਜੈਡ ਬਲੈਕ, ਦਿਖਾ ਬੱਬੂ ਸਮਾਰ ਕੇ ਨੇੜੇ ਆ ਕੇ। ਲੈ ਵੀ ਇਹ, ਲੈ ਵੀ ਇਹ ਵੀ ਹੈਗੀ ਹੈਗੀ ਦੋ ਢਾਈ ਮਹੀਨੇ ਦੀ ਇਹ ਗੱਭਣ ਆ ਗਈ, ਦੇਖ ਸਕਦੇ ਹੋ। ਬਾਕੀ ਇੱਕ ਵਾਰ ਨਿਗਾਹ ਮਾਰ ਦਿਓ ਬੱਬੂ ਸਾਰੇ ਤੇ, ਅੱਗੇ ਆ ਜਾ।
ਆਹ ਜੋ ਦੁੱਕੀ, ਆਹ ਦੁੱਕੀ ਹੈ,
ਹਾਂਜੀ,
ਆਹ ਦੁੱਗੀ ਆ।
ਲੈ ਵੀ ਲਿਆਓ ਜੀ। ਇਹ ਦੁੱਗੀ ਹੈ ਜੀ।
ਹੂੰ, ਤਿੰਨ ਮਹੀਨੇ ਦੀ ਗੱਭਣ ਹੈ ਵੀ।
ਲੈ ਵੀ ਇਹ, ਲੈ ਵੀ ਦੁੱਗੀ ਪੱਠ
ਇਹ ਨਹੀਂ ਪਤਾ ਚਾਰ ਮਹੀਨੇ ਦੀ ਹੈ ਇਹ।
ਚਾਰ ਮਹੀਨੇ ਦੀ ਗੱਭਣ ਆਈ।
ਹੋਰ ਯਾਰ
ਲੈ ਵੀ ਆਹ ਚਾਰ ਮਹੀਨੇ ਦੀ ਗੱਭਣ ਆ ਗਈ, ਮਹੀਨਾ ਕੁ ਰਹਿ ਗਿਆ, ਹੈਗੀ ਦੁੱਗੀ ਆ ਜੀ। ਪਹਿਲਾਂ ਲਵਾਤੀ ਨਾ ਥੋੜਾ ਇਹ।
ਬਸ ਥੋੜਾ ਪਤਾ ਹੀ ਨਹੀਂ ਲੱਗਿਆ ਹੈਗਾ।
ਹਾਂ ਜੀ, ਲੈ ਵੀ ਪਹਿਲਾਂ ਲਵਾਤੀ, ਪਰ ਬਾਈ ਜੀ ਗਰੋਥ ਹੈਗੀ, ਇਹੋ ਜਿਹੀ ਗੱਲ ਨਹੀਂ ਹੈਗੀ, ਬੱਚੀ ਜੀ ਨਹੀਂ ਹੈਗੀ, ਗਰੋਥ ਹੈਗੀ ਹੈਗੀ। ਬਾਕੀ ਤੁਸੀਂ ਬਾਈ ਨੱਕ ਨਕੋੜਾ ਦੇਖ, ਇੱਕ ਵਾਰ ਨਿਗਾਹ ਮਾਰ ਦੇ ਬੱਬੂ ਸਾਰੇ ਤੇ ਇੱਕ ਵਾਰ ਇੱਧਰ ਆ ਜਾਓ ਬਾਈ ਮਾੜਾ ਜਿਹਾ ਜੀ।
ਇਹਦਾ ਬਹੁਤ ਗਰੋਥ ਕਰਨੀ ਸੀ ਇਹਨੇ, ਜਿਵੇਂ ਦੁੱਧ ਇੰਨਾ।
ਬਾਕੀ ਬਾਈ ਤੁਸੀਂ ਇੱਕ ਵਾਰ ਸਾਰੇ ਤੇ ਨਿਗਾਹ ਮਾਰ ਸਕਦੇ ਹੋਗੇ, ਦੇਖ ਸਕਦੇ ਹੋ ਬਈ ਸਾਰੀਆਂ ਬੱਕਰੀਆਂ ਚੰਗੀਆਂ ਨੇ। ਤੇ ਇਹਨਾਂ 'ਚ ਬਈ ਇੱਕ ਬੱਕਰਾ ਗਾ, ਬੱਕਰਾ ਫੜੋ ਮਾੜਾ ਜਿਹਾ ਜੀ। ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੇ ਬਾਈ ਜੀ ਇਕੱਠੀਆਂ ਸਾਰੀਆਂ ਖਰੀਦਣੀਆਂ ਹੋਣ ਤਾਂ ਬਾਈ ਜੀ ਖਰੀਦ ਸਕਦੇ ਹੋ। ਤੇ ਇਹ ਮਿਲੂਗਾ ਬਾਈ ਜੀ ਬੱਕਰਾ, ਬੱਕਰਾ ਵੀ ਦੇਖ ਸਕਦੇ ਹੋ, ਹਾਈਟ ਵੀ ਇੱਥੇ ਤੱਕ ਆਉਂਦੀ ਹੈਗੀ, ਚਾਲੀ ਇਕਤਾਲੀ ਇੰਚ ਦਾ ਬੱਕਰਾ ਹੈਗਾ, ਦੇਖ ਸਕਦੇ ਹੋ ਬਾਈ ਨਾ।
ਨੱਕ ਨੁੱਕ ਦਿਖਾ ਇਹਦਾ ਹੈ ਨਾ,
ਢਿੱਲੀ ਚਾਮੜੀ ਦਾ ਝੱਲ ਝੁੱਲ ਦੇਖ ਸਕਦੇ ਹੋ ਬੱਕਰਾ ਬਾਈ, ਐਦਾਂ ਦਾ ਬੱਕਰਾ, ਬੀਟਲ ਬੱਕਰਾ ਜੀ, ਅੱਖਾਂ ਚਿੱਟੀਆਂ ਨੇ।
ਅੱਖਾਂ ਚਿੱਟੀਆਂ ਨੇ ਜਮਾਂ।
ਠੀਕ ਆ ਜੀ। ਰੇਟ ਦੀ ਗੱਲਬਾਤ ਕਰੀਏ ਅੰਕਲ ਜੀ, ਕਿਵੇਂ ਲੱਗੂਗਾ ਜੀ?
ਕਰ ਲਾਂਗੇ।
ਠੀਕ ਹੈ ਜੀ, ਮੌਕੇ ਤੇ ਹੋ ਜਾਊਗਾ ਜੀ। ਲੈ ਵੀ ਬਾਈ ਮੌਕੇ ਤੇ ਰੇਟ ਹੋ ਜਾਊਗਾ। ਜੇ ਕਿਸੇ ਵੀ ਮੇਰੇ ਵੀਰ ਨੇ ਇਹਨਾਂ 'ਚ ਕੋਈ ਵੀ ਬੱਕਰੀ ਖਰੀਦਣੀ ਹੋਊਗੀ, ਸਕਰੀਨ ਦੇ ਉੱਪਰ ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਬੱਕਰੀਆਂ ਖਰੀਦ ਸਕਦੇ ਹੋਗੇ। ਠੀਕ ਆ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਜੀ।